ਦੁਨੀਆਨਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਅੰਦਰ ਹੈ ਵੱਡੀ ਗਿਣਤੀ ਚ ਲੋਕਾਂ ਦੇ ਵੱਲੋਂ ਧਰਨਾ ਲਾਇਆ ਗਿਆ ਧਰਨੇ ਦੀ ਅਗਵਾਈ ਕਰ ਰਹੇ ਲੋਕਾਂ ਦਾ ਕਹਿਣਾ ਸੀ ਕਿ ਮੁੱਲਾਪੁਰ ਦੇ ਕੋਲ ਇੱਕ ਸਕੂਲ ਹੈ ਜੋ ਕਿ 1970 ਦਾ ਉਨਾ ਕੁ ਲੋਕਾਂ ਕਬਜ਼ਾ ਹੈ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸਕੂਲ ਦੀ ਜਗ੍ਹਾ ਸਾਡੇ ਵੱਲੋਂ ਖਰੀਦੀ ਹੋਈ ਹੈ ਜਿਸ ਨੂੰ ਲੈ ਕੇ ਕੁਝ ਲੋਕ ਹੈਗੇ ਨੇ ਜਿਹੜੇ ਉਹ ਇਸ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਸੋ ਬੀਤੇ ਦਿਨੀ ਗੱਲ ਕਰੀਏ ਉਹਨਾਂ ਦੇ ਵੱਲੋਂ ਸਕੂਲ ਦੇ ਅੰਦਰ ਵੜ ਕੇ ਤੋੜਪਨ ਕੀਤੀ ਗਈ ਸੀ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ ਗਏ ਬੱਚਿਆਂ ਦੀ ਕੰਪਿਊਟਰ ਲੈਪ ਟੋੜੀ ਗਈ ਹੈ ਜਿਹੜੇ ਡੀਵੀਆਰ ਸੀ ਉਹ ਵੀ ਲੈ ਗਏ ਨੇ ਸੋ ਇਸ ਬਾਬਤ ਉਹਨਾਂ ਦੇ ਨਾਲ ਲੱਗਦੇ ਥਾਣੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਹੈ ਪਰ ਪੁਲਿਸ ਵੱਲੋਂ ਸਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਲੁਧਿਆਣਾ ਲਾਈਵ ਲਈ ਅਮਿਤ ਥਾਪੜ ਦੀ ਰਿਪੋਰਟ। ਜੀ ਮੇਰਾ ਨਾਮ ਪ੍ਰਪਾਲ ਸਿੰਘ ਹੈ ਜੀ। ਇੱਕ ਟੋੜ ਵਈ ਇੱਕ ਮਿੰਟ ਰੁਕੋ। ਚਲੋ ਮਾਈਕ ਲਾ ਲੈ ਛੱਡਦੇ ਹੈਗੇ ਇੱਥੇ। ਮਾਈਕ ਹੀ ਲਾ ਲੈ ਨਵਾਂ ਨਗਰ ਦੀ ਗਵਰਨਿੰਗ ਬੋਡੀ ਦਾ ਮੈਂਬਰ ਹਾਂ। ਮੇਰਾ ਨਾਮ ਮੇਰਾ ਨਾਮ ਪ੍ਰਪਾਲ ਸਿੰਘ ਹੈ ਜੀ। ਅੱਛਾ। ਮੈਂ ਵਿਸ਼ੇਮਾਨੋ ਰੋਹਾਨੀ ਕੇਂਦਰ ਨਵਾਂ ਨਗਰ ਦੀ ਗਵਰਨਿੰਗ ਬੋਡੀ ਦਾ ਮੈਂਬਰ ਹਾਂ। ਜੀ। ਇਹ ਪੁਲਿਸ ਵੱਲੋਂ ਜੋ ਸ਼ਰੀਆਮ ਤੱਕਾ ਹੋ ਰਿਆ ਸੀ ਆਪਣੇ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਤੇ ਆਪਾਂ ਸ਼ਰਮਾ ਜੀ ਨੂੰ ਉਹਨਾਂ ਨੇ ਬਾਲ ਅੱਗੇ ਰੋਲ ਕਰਕੇ ਕਹਿ ਦਿੱਤਾ ਕਿ ਤੁਸੀਂ ਜਾਓ ਰਪਿੰਦਰ ਸਿੰਘ ਜੀ ਜਿਹੜੇ ਸ਼ਹਿਰੀ ਦੇ ACP ਨੇ ਮੈਂ ਉਹਨਾਂ ਨੂੰ ਕੋਈ ਇਨਕੁਆਇਰੀ ਕਰਾ ਰਿਹਾ ਜਦਕਿ ਮੈਂ ਤੁਹਾਨੂੰ ਦਿਖਾਉਣਾ ਜੀ ਮਾਨਯੋਗ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਦਾ ਆਰਡਰ ਆ ਕੇਸ ਨੰਬਰ 55292 2024 ਦੇ ਵਿੱਚ ਕਿ ਜਿੱਥੇ ਵੀ ਕਾਗਨੀਜ਼ੇਬਲ ਅਫੈਂਸ ਆ ਉੱਥੇ ਪੁਲਿਸ ਨੂੰ FIR ਦਰਜ ਕਰਨੀ ਹੀ ਪਵੇਗੀ ਇਹਦੇ ਅਗੇਂਸਟ ਹੁਣ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਵਾਂਗੇ ਸਾਡੀ ਸੰਗਤ ਦੇ ਵਿੱਚ ਵੀ ਬਹੁਤ ਰੋਸ ਆ ਕਿ ਕਿ ਸ਼ਰੀਆਮ ਤੱਕ ਉਹ ਰਿਆ 500 ਬੱਚਾ ਉੱਥੇ ਪੜ ਰਿਆ ਜਿਹੜੇ ਕਿ ਬਹੁਤ ਥੋੜੀ ਜੀ ਫੀਸ ਤੇ ਅਸੀਂ ਲੋਕਾਂ ਦੇ ਬੱਚਿਆਂ ਨੂੰ ਪੜਾ ਰਹੇ ਹਾਂ ਜੋ ਕਿ ਚੈਰਿਟੀ ਐਕਟ ਆ ਹੁਣ ਉਹ ਲੋਕ ਡਰ ਰਹੇ ਨੇ ਗੁੰਡਾ ਤੰਤਰ ਉੱਥੇ ਹਾਵੀ ਹੋਇਆ ਪਿਆ ਆ ਪੁਲਿਸ ਵੱਲੋਂ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਐਫ ਆਈ ਆਰ ਕੱਲ ਦੀ ਐਫ ਆਈ ਆਰ ਐਫ ਆਈ ਆਰ ਖੇਢੀ ਜਾ ਰਿਹਾ ਸਾਨੂੰ ਕੱਲ ਵੀ ਇੱਥੇ ਸਾਡਾ ਧਰਨਾ ਸੀ ਉਠਵਾਇਆ ਇਹਨਾਂ ਨੇ ਅਫਸਰਾਂ ਨੇ ਇਹਨਾਂ ਦੀ ਇੱਕ ਅਸੀਂ ਇਹਨਾਂ ਦੇ ਵਰਡ ਤੇ ਵਿਸ਼ਵਾਸ ਕੀਤਾ ਇਹਨਾਂ ਦੀ ਜੋ ਸਾਨੂੰ ਇਹਨਾਂ ਨੇ ਵਚਨ ਦਿੱਤਾ ਕਿ ਅਸੀਂ ਪਰਚਾ ਕਰਾਂਗੇ ਐਫ ਆਈ ਆਰ ਕਰਾਂਗੇ 96 ਉਠਾ ਕੇ ਲੈ ਗਏ ਇਥੋਂ 2 ਘੰਟੇ ਦਾ ਨਾ ਯਕੀਨ ਦਿਵਾਇਆ ਅੱਜ ਤੱਕ ਰਾਤ ਦੇ 12 ਵਜੇ ਤੱਕ ਅਸੀਂ ਇਹਨਾਂ ਦੇ ਬੁਰੂਆਂ ਤੇ ਖੜੇ ਰਹੇ ਹਾਂ ਅਸੀਂ ਤੁਹਾਨੂੰ ਉਹ ਵੀਡੀਓ ਤੇ ਫੋਟੋਜ਼ ਵੀ ਪ੍ਰੋਵਾਈਡ ਕਰ ਦਾਂਗੇ ਇਹਨਾਂ ਨੇ ਫੋਨ ਬੰਦ ਕਰ ਲੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਵੀ ਇਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦੇ ਰਹੇ ਬਸ ਤਫਤੀਸ਼ ਮੌਕਾਤ ਸਾਰੇ ਅਫਸਰ ਬਾਰ-ਬਾਰ ਮੌਕੇ ਤੇ ਜਾ ਕੇ ਵੇਖ ਚੁੱਕੇ ਆ ਉਥੋਂ ਡੀਵੀਆਰ ਚੋਰੀ ਹੋਈ ਆ ਸੀਸੀਟੀਵੀ ਕੈਮਰਿਆਂ ਦੀ ਭੰਤੋੜ ਹੋਈ ਆ ਸਕੂਲ ਦੇ ਬੱਚਿਆਂ ਦੀ ਕੰਪਿਊਟਰ ਲੈਬ ਆ ਕੰਪਿਊਟਰ ਚੱਕ ਕੇ ਲੈ ਗਏ ਸਾਰਾ ਡਾਟਾ ਚੱਕ ਕੇ ਲੈ ਗਏ ਆ ਈਵਨ ਕੰਪਿਊਟਰ ਤੋ ਤੇ ਫਿਰ ਜਾਣ ਲੱਗਿਆ ਲਲਕਾਰੇ ਮਾਰ ਕੇ ਗਏ ਆ ਕਿ ਸਾਨੂੰ ਜਿਨ੍ਹਾਂ ਦਾ ਕੇਸ ਚੱਲਦਾ ਅਮਨਦੀਪ ਸਿੰਘ ਕਮਲਜੀਤ ਕੌਰ ਕੁਲਵੰਤ ਕੌਰ ਕੁਲਵੰਤ ਸਿੰਘ ਦੇ ਜਿਹੜੇ ਵਾਰਸ ਉਹਦੇ ਵਾਰਸ ਆ ਉਹਨਾਂ ਵੱਲੋਂ ਭੇਜਿਆ ਗਿਆ ਤੇ ਜੇ ਤੁਸੀਂ ਇਹ ਜਗਾ ਖਾਲੀ ਨਹੀਂ ਕਰੋਗੇ ਤੇ ਜਾਂ ਕੇਸ ਵਾਪਸ ਨਹੀਂ ਲਵੋਗੇ ਤੇ ਤੁਹਾਨੂੰ ਫਿਰ ਅਸੀਂ ਬਹੁਤ ਇਹਦੇ ਬੁਰੇੰਦੀ ਜੀ ਦੇ ਸਾਹਮਣੇ ਕਰਨੇ ਪੈਣਗੇ ਤੁਹਾਨੂੰ ਜਾਣੀ ਇਹਦੇ ਮਾਲੀ ਨੁਕਸਾਨ ਹੋਏਗਾ ਕਬਜ਼ਾ ਕਿਸ ਦਾ ਉਸ ਕਬਜ਼ਾ ਸਾਡਾ ਹੈ ਜੀ ਉੱਥੇ ਸਕੂਲ ਚੱਲ ਰਿਹਾ ਸਾਡਾ ਹਾਂਜੀ ਉਹਨਾਂ ਨੇ ਕੋਸ਼ਿਸ਼ ਕੀਤੀ ਉੱਥੇ ਸਾਡਾ ਸਤਸੰਗ ਘਰ ਆ ਵਿਸ਼ੇ ਮਾਨਵ ਰਹਾਣੀ ਕੇਂਦਰ ਦਾ ਜੋ ਕਿ ਹਰ ਹਫਤਾਵਾਰੀ ਉਥੇ ਸਤਸੰਗ ਹੋ ਰਿਹਾ ਹੁਣ ਧਰਨਾ ਚੱਲੂ ਹੈ ਇਹ ਧਰਨਾ ਉਨੀ ਦੇਰ ਤੱਕ ਚੱਲੇਗਾ ਜਦ ਤੱਕ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਨਹੀਂ ਹੁੰਦੀ ਠੀਕ ਹੈ ਠੀਕ ਹੈ 28 ਤਰੀਕ ਨੂੰ ਸਾਡੇ ਕਿਰਪਾ ਨਿਦਾਨ ਪਬਲਿਕ ਸਕੂਲ ਜਿਹਨੂੰ ਕਿ ਇੱਕ ਸੋਸਾਇਟੀ ਵੀ ਚੈਰੀਟੇਬਲ ਸੋਸਾਇਟੀ ਵਿਸ਼ੇ ਮਾਨਵ ਰਹਾਣੀ ਕੇਂਦਰ ਦੀ ਇੱਕ ਬ੍ਰਾਂਚ ਹੈ ਫਰੋਜਪੁਰ ਰੋਡ ਤੇ ਗਲੋਬਲ ਹਾਰਟ ਦੇ ਅਪੋਜੀਟ ਤੇ ਚੱਲ ਰਿਹਾ ਹੈ ਜੀ ਉਸ ਸਕੂਲ ਦੇ ਵਿੱਚ ਕੁਝ ਅਨੁਸਾਤੇ ਬੰਦੇ ਜਿਨ੍ਹਾਂ ਨੇ ਨਾਲ ਸਾਡਾ ਕੋਰਟ ਚ ਕੇਸ ਚੱਲਦਾ ਪਿਆ ਉਹਨਾਂ ਬੰਦਿਆਂ ਨੇ ਪ੍ਰੋਵਾਈਡ ਕਰਕੇ ਬੰਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਨੂੰ 7:30 ਵਜੇ ਕਰੀਬ ਫੋਨ ਆਇਆ ਕਿ ਕੁਝ ਬੰਦੇ ਅੰਦਰ 10-15 ਵੜ ਗਏ ਨੇ ਉਹਨਾਂ ਬੰਦਿਆਂ ਨੇ ਆ ਕੇ ਕਾਫੀ ਮਾਰੂ ਹਥਿਆਰ ਸੀ ਉਹਨਾਂ ਹੱਥ ਆ ਕੇ ਕਾਫੀ ਅੰਦਰ ਤੋੜਪਨ ਕੀਤੀ ਹੈ ਜਿਹੜੇ ਚਾਰ-ਪੰਜ ਬੰਦੇ ਸਾਡੇ ਸਿਕਿਉਰਿਟੀ ਦੇ ਅੰਦਰ ਸੀ ਤੇ ਉਹਨਾਂ ਨੇ ਵੀ ਕਾਫੀ ਗੁੱਡਮਾਰ ਕਰਕੇ ਉਹਨਾਂ ਨੂੰ ਇੱਕ ਛਿੜਾ ਕੇ ਸਾਈਡ ਤੇ ਲੈ ਗਏ ਸਕੂਲ ਵਿੱਚ ਜ਼ਬਰਦਸਤੀ ਵੜ ਕੇ ਛੂਲ ਅੰਦਰ ਜਬਰਦਸਤੀ ਵੜ ਕੇ ਉਹਨਾਂ ਨੇ ਕੈਮਰੇਾਂ ਦੀ ਤੋੜਪਾਨ ਕੰਪਿਊਟਰਾਂ ਦੀ ਤੋੜਪਾਨ ਕੀਤੀ ਹੈ ਜਾਂਦੇ ਹੋਏ ਡੀਬੀਆਰ ਵੀ ਲੈ ਗਏ ਉੱਥੋਂ ਡੀਬੀਆਰ ਲੈ ਗਏ ਬੱਚਿਆਂ ਦੇ ਪ੍ਰੋਜੈਕਟਰ ਔਰ ਸਕੂਲ ਦਾ ਸਮਾਨ ਕਾਫੀ ਉਹਨਾਂ ਨੇ ਰਿਕਾਰਡ ਇੱਧਰ ਉੱਧਰ ਖੁਰਦ-ਬੁਰਦ ਕੀਤਾ ਹੈ। ਉਹ ਕਾਰਨ ਕੀ ਸੀਗਾ ਵੀ ਇਹਦਾ ਮਾਰਕਟ ਕਰਨ ਦਾ ਉਹ ਕਬਜ਼ੇ ਦੀ ਨੀਅਤ ਨਾਲ ਲਈ ਸੀ ਕਿਉਂਕਿ ਇਸ ਪ੍ਰਾਪਰਟੀ ਦਾ ਕੋਰਟ ਚ ਕੇਸ ਚੱਲਦਾ ਹੈ। ਠੀਕ ਹੈ। ਕੋਰਟ ਰਾਹੀਂ ਸਾਡਾ ਉਹਦੇ ਵੀ ਪਾਰਟਲੀ ਡਿਗਰੀ ਹੋਈ ਹੋਈ ਹੈ। ਔਰ ਕੋਰਟ ਨੇ ਉਹਦੇ ਵਿੱਚ ਐਲੀਨੇਸ਼ਨ ਬਸਟੇ ਵੀ ਕੀਤਾ ਹੋਇਆ ਹੈ ਸਰ ਕੋਲੋਂ ਦਾ ਕੇਸ ਚੱਲ ਰਿਹਾ ਹੈ ਚੱਲ ਰਿਹਾ ਕੇਸ ਚੱਲ ਰਿਹਾ ਹੈ ਕੇਸ ਤਕਰੀਬਨ 2006 ਦੇ ਤੱਕਰੀਬ ਚੱਲਦਾ ਹੈ ਪ੍ਰਾਪਰਟੀ ਹੈ ਕਹਦੀ ਐ ਵੈਸੇ ਪ੍ਰਾਪਰਟੀ 1970 ਦੋਸਝੇ ਇੱਕ ਰਾਣਾਮੀ ਰਾਹੀਂ ਖਰੀਦ ਕੀਤੀ ਹੋਈ ਹੈ ਕਿੰਨਾ ਬਸੇ ਅਸਲਾਮ ਵਾਲੇ ਸੱਜਨ ਸਿੰਘ ਸਰਬੰਸ ਸਿੰਘ ਗੁਰਦੇਵ ਕੌਰ ਤੋਂ ਠੀਕ ਹੈ ਜੇ ਸਾਹ ਦੇਖਿਆ ਜਾਵੇ ਉਹਨਾਂ ਸੱਜਨ ਸਿੰਘ ਸਰਬੰਸ ਸਿੰਘ ਗੁਰਦੇਵ ਕੌਰ ਤੋਂ ਪ੍ਰਾਪਰਟੀ ਖੇਤ ਕੀਤੀ ਹੈ ਜਿਹੜੀ ਪ੍ਰਾਪਰਟੀ ਅਸੀਂ ਖਰੀਦ ਕੀਤੀ ਸੀ ਉਹ ਅਸੀਂ ਐਗਰੀਮੈਂਟ ਸਾਡਾ ਰਜਿਸਟਰਡ ਹੈ ਕੋਰਟ ਵਿੱਚ ਸਭ ਕੁਝ ਪ੍ਰੋਵਾਈਡ ਕੋਰਟ ਵਿੱਚ ਸਾਡੂੰ ਕੋਰਟ ਨੂੰ ਸਭ ਕੁਝ ਪ੍ਰੋਵਾਈਡ ਅਸੀਂ ਬੋਰਡ ਨੇ ਉਹਦੇ ਵਿੱਚ ਬਾਲੀ ਡਿਗਰੀ ਵੀ ਕੀਤੀ ਹੋਈ ਹੈ ਪ੍ਰੋਫੈਸ਼ਨ ਸਾਡੇ ਕੋਲ ਹੈ ਠੀਕ ਹੈ ਜਿੰਨਾ ਤੱਕ ਕੇਸ ਚੱਲਦਾ ਹੈ ਉਹਨਾਂ ਜਿੰਨਾ ਤੱਕ ਕੋਈ ਬੰਦਾ ਵੀ ਇਸ ਪ੍ਰਾਪਰਟੀ ਦੇ ਅੰਦਰ ਕਬਜ਼ਾ ਨਹੀਂ ਕਰ ਸਕਦਾ ਜਿਹਦਾ ਹੈ ਉਹੀ ਰਹੇਗਾ ਸਰ ਦੇਖਿਆ ਜਾਵੇ ਪੁਲਿਸ ਨੂੰ ਅਸੀਂ ਪੁੱਛਿਆ ਕਿ ਸਾਨੂੰ ਪਤਾ ਨਹੀਂ ਮਾਮਲਾ ਕੀ ਹੈ 2 ਦਿਨ 28 ਤਰੀਕ ਨੂੰ ਜਦੋਂ ਦਾ ਵਾਕਿਆ ਹੈ 8 ਵਜੇ ਦੇ ਕਰੀਬ ਜੀ ਮੈਂ ਉੱਥੇ ਪਹੁੰਚਿਆ ਜੋ ਪਹੁੰਚਿਆ ਤਾਂ ਬੰਦੇ ਭੱਜ ਗਏ ਇੱਕ ਬੰਦਾ ਅਸੀਂ ਮੌਕੇ ਤੇ ਫੜ ਲਿਆ ਜੀ ਫੜਾਇਆ ਬੰਦੇ ਨੂੰ ਉੱਥੇ ਅਸੀਂ ਰੋਕਿਆ 100 ਨੰਬਰ ਤੇ ਫੋਨ ਅਸੀਂ ਆਲਰੇਡੀ ਕਰ ਚੁੱਕੇ ਸੀ ਜੀ ਮੌਕੇ ਤੇ ਪੁਲਿਸ ਪਹੁੰਚੀ ਪੁਲਿਸ ਪਹੁੰਚਣ ਤੋਂ ਬਾਅਦ ਉੱਥੇ ਮੌਕੇ ਤੇ ਅਸੀਂ ਬੰਦਾ ਫੜਾਇਆ ਉਸ ਮੱਕੇ ਉਸ ਬੰਦੇ ਦੀ ਖੁਦ ਵਾਰਡਿੰਗ ਹੈ ਕਿ ਸਾਨੂੰ 3ਕੇ ਤੋਂ ਕਿਸੇ ਨੇ ਭੇਜਿਆ ਹੈ ਉਹ 3ਕੇ ਵਾਲੇ ਨਾਲ ਸਾਡਾ ਕੇਸ ਚੱਲਦਾ ਹੈ ਕੀ ਨਾਮ ਉਹਦਾ 3ਕੇ ਵਾਲਿਆਂ ਚੋਂ ਕੇ ਅਮਨਦੀਪ ਸਿੰਘ ਹੈ ਸਰ ਇਹ ਹੁਣ ਜਿਹੜੇ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਹੁਣ ਅੱਜ ਸੀਪੀ ਸਾਹਿਬ ਨੇ ਕੀ ਕੀਤਾ ਤੁਹਾਨੂੰ सीपी साहब ने आगे के पेंडिंग जो जो पुलिस दी प्रोसीडिंग है डिले करना सर ਤੁਸੀਂ ਉਹਨਾਂ ਨੇ ਅੱਗੇ ਡੀਸੀਪੀ ਸਾਹਿਬ ਨੂੰ ਲਾਤੀ ਡਿਊਟੀ ਅੱਗੇ ਤਾਂ ਅੱਗੇ 28 ਤਰੀਕ ਦਾ ਬੰਦਾ ਅਰੈਸਟ ਕੀਤਾ 28 ਤਰੀਕ ਦੀ ਅਸੀਂ ਬੰਦੇ ਨੂੰ ਫੜਾਇਆ ਹੋਵੇ ਅਜੇ ਤੱਕ ਕੋਈ ਕਾਰਵਾਈ ਨਾ ਹੋਵੇ ਹਰ ਰੋਜ਼ ਕੇ ਕਹਿ ਰਹੇ ਐਫ ਆਈ ਆ ਰਹੀ ਹੈ ਹਰ ਰੋਜ਼ ਕਰ ਰਹੇ ਕਦੀ ਕੋਈ ਮੌਕਾ ਦੇਖ ਰਿਹਾ ਕੋਰ ਗਿਆ ਹੁਣ ਜੋ ਆਸ਼ਵਾਸਨ ਦਿੱਤਾ ਕਿ ਉੱਤ ਸੰਤੁਸ਼ਟ ਨਹੀਂ ਹੋ ਆਸ਼ਵਾਸਨ ਤਾਂ ਹੀ ਸੰਤੁਸ਼ਟ ਨਹੀਂ ਹੈ ਇਹ ਕੇਸ ਨੂੰ ਲੰਗ ਰੋਨ ਕਰਨ ਦਾ ਕਿ ਤਰੀਕਾ ਹੈ ਪੁਲਿਸ ਦਾ ਸਾਨੂੰ ਇੱਥੇ ਤੱਕ ਲੱਗਦਾ ਹੈ ਕਿ ਜਿਹੜੀ ਸਾਡੀ ਆਪੋਜੀਟ ਧਿਰ ਹੈ ਜਿੰਨਾ ਸਾਡਾ ਕੇਸ ਚੱਲਦਾ ਹੈ ਇਹ ਕੋਈ ਇਹਨਾਂ ਨੇ ਆਪਸ ਵਿੱਚ ਹਾਈ ਸਕੀਲ ਤੇ ਕੈਪਚਰ ਕੀਤਾ ਹੈ ਸਾਰਾ ਸਿਸਟਮ ਪੱਟੀ ਦੀ ਜ਼ਮੀਨ ਕਿੰਨੀ ਸੀ ਜੀ 9 ਬਿਗੇ 3 ਬਿਸਵੇ 0 ਬਿਸਵਾ ਸੀ ਤੇ ਤੁਹਾਡੇ ਨਾਲ ਰਜਿਸਟਰੀ ਕਿਉਂ ਨਹੀਂ ਹੋਈ ਜੇ ਤੁਸੀਂ ਲੈ ਲਈ ਸੀ ਅਸੀਂ ਸਾਰਾ ਖਰੀਦ ਕੀਤਾ ਹੋਇਆ ਹੈ ਪ੍ਰਾਪਰਟੀ ਐਗਰੀਮੈਂਟ ਉਹ ਉਸ ਟਾਈਮ ਤੇ ਜਦੋਂ ਖਰੀਦ ਕੀਤੀ ਗਿਆ ਉਸ ਟਾਈਮ ਤੇ ਰਜਿਸਟ੍ਰੇਸ਼ਨ ਨਹੀਂ ਹੁੰਦੀਆਂ ਸੀ ਅੱਛਾ ਜੀ ਕੋਡ ਦੇ ਦੇ ਮੁਤਾਬਕ 1970 ਦੀ ਗੱਲ ਹੈ ਉਹ ਐਕਟ ਪੜ ਕੇ ਦੇਖ ਲੋ ਉਸ ਟਾਈਮ ਤੇ ਮਨਾ ਸੀ ਜਿਹਦੇ ਨਾਲ ਐਗਰੀਮੈਂਟ ਕੋਣ ਸੀਗੇ ਕੇ ਜਿਹਕੇ ਤੇ ਲੱਗ ਰਿਹਾ ਜਿਹੜੇ ਜ਼ਮੀਨ ਦੇ ਮਾਲਕ ਸੀ ਉਹ ਅਸੀਂ ਕੋਰਟ ਚ ਪ੍ਰੋਵਾਈਡ ਕਰ ਚੁੱਕੇ ਆਂ ਜੀ ਕੋਰਟ ਨੇ ਸਾਨੂੰ ਆਰਡਰ ਦਿੱਤਾ ਆ ਹਾਂ ਜਾਰੀ ਹੋ ਜਾਏਗਾ ਤੁਹਾਡਾ ਉਹ ਕੋਰਟ ਤੇ ਅਸੀਂ ਪ੍ਰੋਵਾਈਡ ਕਰ ਚੁੱਕੇ ਆਂ ਸਾਰਾ ਕਰਨਾ ਨਹੀਂ ਕਰਨਾ ਚਾਹੀਦਾ ਕਰਨਾ ਸਾਡਾ ਜਾਰੀ ਹੋ ਜਾਏਗਾ ਜਿੰਨਾਂ ਤੇ ਸਾਨੂੰ ਇਨਸਾਫ ਨਹੀਂ ਮਿਲਦਾ ਨਹੀਂ ਮਿਲਦਾ ਠੀਕ ਹੈ ਓਕੇ ਜੱਜਮੈਂਟ ਆ ਜੀ ਲੱਗਾ ਸੀ ਪੀੀ ਆਫਿਸ ਦੇ ਅੰਦਰ ਇਹ ਮਾਮਲਾ ਹੈ ਕੀ ਹੈ ਤੇ ਕਹਿੰਦੇ ਕੱਲ ਵੀ ਆਏ ਸੀਗੇ ਜਿਹੜੇ ਸੰਬੰਧੀ ਇਦਾਂ ਜੀ ਮੈਂ ਇੱਥੇ ਇਸੇ ਕੰਮ ਲਈ ਆਇਆ ਸੀਗਾ ਠੀਕ ਨੇ ਇਹਦਾ ਤਾਂ ਨਿਆ ਨਿਆ ਗੱਲਬਾਤ ਕੀਤੀ ਹੈ ਉਹਦੇ ਸੰਬੰਧੀ ਜੋ ਵੀ ਅੱਗੇ ਕੀ ਕਿਹਦਾ ਫਰਦਰ ਪ੍ਰोसीडिंग ਹੁੰਦੀ ਹੈ ਜੋ ਵੀ ਉਹਦੀ ਤਕਰੀਕਾ ਦੇ ਵਿੱਚ ਨਿਕਲਦਾ ਹੈ ਜੋ ਕੁਝ ਵੀ ਹੋਊਗਾ ਉਹਦੇ ਮਦਦ ਕੀ ਕਿਹਦਾ ਅਗਲੀ ਕਾਰਵਾਈਆਂ ਵਿੱਚ ਲਿਆਂਦੀ ਜਾਊਗੀ ਤਾਂ ਆਪ ਜੀ ਨੇ ਵੀ ਕੀ ਕਿਹਦਾ ਬਿਲਕੁਲ ਡਿਟੇਲ ਦੇ ਵਿੱਚ ਸੂਚਿਤ ਕਰ ਦਿੱਤਾ ਸਰ ਦੇਖਿਆ ਜਾਵੇ 2 ਦਿਨ ਅੰਦਰ ਹੋ ਗਏ ਆ ਤੋੜ ਕਰਨ ਵੀ ਕਾਫੀ ਕੀਤੀ ਹੈ ਅੰਦਰ ਨਹੀਂ ਨਹੀਂ ਮੈਂ ਤੁਹਾਨੂੰ ਦੱਸਿਆ ਮੈਂ ਆਇਆ ਆ ਅੱਗੇ ਤਾਂ ਮੈਂ ਤਕਰੀਕਾ ਕਰ ਰਿਹਾ ਹਾਂ ਜੋ ਇਹਦੀ ਫਰਦਰ ਤੁਸੀਂ ਨਹੀਂ ਕਹੋਗੇ ਜੋ ਕਾਰਵਾਈ ਹੋਗੀ ਆਪ ਜੀ ਨੂੰ ਦੱਸ ਦਿੱਤਾ ਜਾਵੇ ਠੀਕ ਹੈ ਠੀਕ ਕਿਧਰ ਲੈ ਜਾਏਗਾ ਸਰ ਇਹ ਮੈਂ ਕਹ ਜੀ ਵੀ ਮੈਂ ਆਇਆ ਆ ਆਗੇ ਤੁਹਾਨੂੰ ਦੱਸਿਆ ਵੀ ਗੱਲਬਾਤ ਕਰਕੇ ਜੋ ਵੀ ਅਗਲੀ ਹੋਊਗੀ ਗੱਲਬਾਤ ਆਜਨੇ ਹੋਵੇ ਠੀਕ ਠੀਕ ਹੈ ਠੀਕ ਹੈ ਠੀਕ ਹੈ